ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਉਧਰ ਦੇਖ।
BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਆਬੂ ਹੋ ਗਿਆ ਰੈਡੀ ਤੇ ਚੁੰਡੀਆਂ ਕਰਾਉਣ ਆ ਗਿਆ, ਹਿਚਕੀਆਂ ਲੱਗ ਰਹੀਆਂ ਇਹਨੂੰ। ਇਹ ਅੱਜ ਘੁੰਮਣ ਚੱਲਿਆ ਇਹ, ਕਈ ਦਿਨ ਹੋ ਗਏ ਟੀ ਦਾ ਰੋਲਾ ਪੈ ਰਿਹਾ ਤਾਂ ਅਸੀਂ ਸੋਚਿਆ ਵੀ ਚੱਲ ਇਹਨੂੰ ਲੰਬੀ ਜੀ ਇੱਕ ਉਹ ਦਵਾ ਲਿਆਉਂਦੇ ਆ, ਕਿਆ ਗੇੜਾ ਹਨਾ, ਲੰਬਾ ਜਿਹਾ ਗੇੜਾ ਦਵਾ ਲਿਆਉਂਦੇ ਹਾਂ ਇਹਨੂੰ, ਵੀ ਫਿਰ ਰਾਟ ਪਾਈ ਜਾਂਦਾ ਵਿਚਾਰਾ, ਰੋਂਦਾ ਦੇਖਿਆ ਨਹੀਂ ਜਾਂਦਾ।
ਹੈਂ।
ਨਾਲੇ ਪਤਾ ਲੱਗ ਜੂਗਾ ਆਪਾਂ ਨੂੰ ਪਸੰਦ ਆ।
ਤੇ ਅੱਜ ਹੁਣ ਚੱਲੇ ਆ ਅਸੀਂ ਗੁਰਦੁਆਰਾ ਸਾਹਿਬ ਦੁੱਖਨਿਵਾਰਨ ਪੰਚਮੀ ਤੇ।
ਆ ਦੇਖ, ਅੱਛਾ ਨਾ ਤਾਂ ਦੇਖ ਰਿਹਾ, ਇਹ ਲਾਲਾਂ ਕਿੰਨੀ ਗਿਰ ਰਿਹਾ।
ਹਾਂ, ਇੱਧਰ ਅਬੂ ਬੈਠਾ ਮੇਰੀ ਗੋਦੀ 'ਚ, ਕਿਉਂਕਿ ਨਾ ਮੂਰੇ ਏਸੀ ਦੀ ਹਵਾ ਜ਼ਿਆਦਾ ਲੱਗ ਰਹੀ ਹੈ ਤੇ ਇੱਧਰ ਇਹ ਗਰਮੀ ਨਾਲ ਭਿੱਜਿਆ ਹੋਇਆ ਸੀ ਪਹਿਲਾਂ, ਇਹ ਗੱਡੀ 'ਚ ਬੰਦ ਹੋ ਗਿਆ ਤਾਂ ਵਿੱਚ ਬਿਠਾਤਾ, ਉਹ ਸ਼ੀਸ਼ੇ ਸ਼ੂਸ਼ੇ ਬੰਦ ਕਰਨੇ, ਪੂਰਾ ਭਿੱਜ ਗਿਆ, ਫਿਰ ਮੂਰੇ ਬਿਠਾ ਲਿਆ, ਮੂਰੇ ਜ਼ਿਆਦਾ ਹਵਾ ਲੱਗ ਰਹੀ ਆ।
ਵਿੱਚ ਬਿਠਾਤਾ।
ਤੇ ਹੁਣ ਚੱਲੇ ਆ ਅਸੀਂ ਪੰਚਮੀ ਤੇ। ਪੰਜ ਪੰਚਮੀ ਭਰਨੀਆਂ ਨੇ ਤਾਂ ਹਾਂ ਪੰਜ, ਅੱਜ ਪਹਿਲੀ ਆ।
ਹਾਂ, ਪੰਜ ਪਹਿਲੀ ਅੱਜ। ਪਹਿਲਾਂ ਦੋ ਵਾਰ ਐਵੇਂ ਮਿਸ ਹੋ ਗਿਆ ਬਸ।
ਦੋ ਵਾਰ ਹਾਂ ਮੈਂ ਗਈ ਹੋਈ ਸੀਗੀ ਮਾਸੀ ਉਹਨਾਂ ਕੋਲ।
ਮੈਨੂੰ ਐਵੇਂ ਸੀਗਾ ਵੀ ਅਹ, ਫਿਰ ਠੰਡ 'ਚ ਜਨ ਉਹ ਇਸ਼ਨਾਨ ਨਹੀਂ ਨਾ ਹੁੰਦਾ ਹੈਗਾ, ਵੀ ਠੰਡ ਤੋਂ ਪਹਿਲਾਂ ਪਹਿਲਾਂ ਜਾਏ, ਠੰਡ ਤੋਂ ਪਹਿਲਾਂ ਪਹਿਲਾਂ ਮੇਰੀ ਪੂਰੀਆਂ ਹੋ ਜਾਣ।
ਹਾਂ, ਉਹ ਉਹ ਤਾਂ ਪਿਛਲੇ ਮਹੀਨੇ ਕਰਨ ਭਰਨੀਆਂ ਸ਼ੁਰੂ ਕਰਨੀ ਤੇ ਫਿਰ ਪਿਛਲੇ ਮਹੀਨੇ ਮੈਂ ਮਾਸੀ ਉਹਨਾਂ ਕੋਲ ਚਲੇ ਗਏ ਤੇ ਤਾਂ ਕਰਕੇ ਫਿਰ ਪੰਚਮੀ ਉਧਰ ਪੰਚਮੀ ਆ ਗਈ ਤੀ ਹਨਾ।
ਹਾਂ, ਤੁਸੀਂ ਉੱਥੇ ਮਾਸੀ ਕੋਲ ਗਏ ਹੋਏ ਸੀ। ਹਾਂ ਹਾਂ, ਉਦਣ ਹੀ ਸੀ, ਮੰਗਲਵਾਰ ਦੀ ਸੀ।
ਹਾਂ ਚੱਲ ਹੁਣ ਅਗਲੀ ਪੰਚਮੀ ਤੇ ਤਾਂ ਮਨਦੀਪ ਕੱਲੀ ਆਏ ਕਰੂਗੀ, ਤੇ ਹੁਣ ਪੰਚਮੀ ਆ ਮਨਦੀਪ ਨਹੀਂ ਭਰਨੀ ਆ, ਮੈਂ ਨਹੀਂ ਭਰਨੀਆਂ ਹੈਗੀਆਂ, ਵੀ ਮਤਲਬ ਮੈਂ ਸੁੱਖੀਆਂ ਵੀ ਨਹੀਂ ਇਹਦੀਆਂ ਸੁੱਖੀਆਂ ਹੋਈਆਂ ਤੀਆਂ ਹਨਾ।
ਜੇ ਆਇਆ ਕਰ- ਆ ਵੀ ਕਈ ਵਾਰ ਜੇ ਐਤਵਾਰ ਆ ਜਾਇਆ ਕਰੂੰਗਾ ਫਿਰ ਤਾਂ ਆ ਜਾਇਆ ਕਰੂੰਗੀ।
ਹਾਂ ਵੀ ਜਦ ਮੌਸਮ ਵਧੀਆ ਹੋਇਆ ਕਰੂਗਾ ਜਾਂ ਐਤਵਾਰ ਹੋਇਆ ਕਰੂਗਾ ਫਿਰ ਫਿਰ ਤਾਂ ਆਇਆ ਕਰਾਂਗੇ ਜ਼ਰੂਰ।
ਹਾਂ ਹਾਂ,
ਇਹੋ ਜਿਹੀ ਗੱਲ ਨਹੀਂ ਵੀ ਅਸ- ਵੀ ਵੀ ਫਿਰ ਜੇ ਮੈਂ ਭਰਨੀਆਂ ਨਹੀਂ ਤਾਂ ਆਉਣਾ ਹੀ ਨਹੀਂ, ਜਾ ਸਕਦੇ ਆ। ਅੱਜ ਵੀ ਹੁਣ ਚੱਲੇ ਹੀ ਆ, ਗਰਮੀ ਬਹੁਤ ਜ਼ਿਆਦਾ ਏ।
ਗਰਮੀ ਬਹੁਤ ਆ।
ਹਾਂ ਤੇ ਅਬੂ ਲੇਟ ਗਿਆ ਹੁਣ, ਕਿਆ ਪਤਾ ਸੌਂ ਵੀ ਜਾਵੇ ਇਹ। ਚੱਲ ਹਾਂ ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਇਹ ਸੋਇਆ ਨਹੀਂ ਨਾ।
ਅਸੀਂ ਗੁਰਦੁਆਰਾ ਸਾਹਿਬ ਤੋਂ ਪੰਚਮੀ ਨਾ ਜਾਣ ਦੀ ਬਜਾਏ ਮਾਲ 'ਚ ਪਹੁੰਚ ਗਏ। ਲਓ ਜੀ, ਹੁਣ ਅਸੀਂ ਇੱਥੇ ਥੋੜਾ ਜਿਹਾ ਜਿਹੜਾ ਸਮਾਨ ਤੁਹਾਨੂੰ ਦੂਜੀ ਵੀਡੀਓ 'ਚ ਦੱਸਿਆ ਸੀਗਾ ਨਾ, ਇੱਕ ਦੋ ਉਹ ਰੈਡੀਮੇਡ ਕੱਪੜੇ ਲੈਣ ਆਏ ਆ, ਤੇ ਵੜ ਤਾਂ ਅਸੀਂ ਹਜੇ ਦੂਜੇ ਜਗ੍ਹਾ ਆ, ਹਜੇ ਜਾਵਾਂਗੇ। ਤੇ ਦੁ- ਗੁਰਦੁਆਰਾ ਸਾਹਿਬ ਤਾਂ ਅਸੀਂ ਮੁੜਦੇ ਹੋਏ ਤੋਂ ਬਾਅਦ 'ਚ ਜਾਵਾਂਗੇ, ਕਿਉਂਕਿ ਫਿਰ ਨਾ ਗੁਰਦੁਆਰਾ ਸਾਹਿਬ ਇਸ਼ਨਾਨ ਕਰਨ ਤੋਂ ਬਾਅਦ ਸਿੱਧਾ ਘਰੇ ਵਗ ਜਾਂਗੇ, ਕਿਤੇ ਨਹੀਂ ਵੜਦੇ ਹੈਗੇ।
ਬਣਾ ਲਓ ਨੇ। Bye bye.
Bye.
ਖੁਸ਼ ਹੋ ਰਿਹਾ ਤਾਂ ਚੱਕ ਲਓ ਬਸ।
ਦੇਖ ਰਹੇ ਜੀ ਉਧਰ ਤੱਕ
ਇਹਨੂੰ ਦੇਖ ਕੇ ਜਾ ਚੜ ਗਿਆ ਨਾ। ਹਾਏ ਹਾਏ,
ਚੀਕਾਂ ਮਾਰ ਰਿਹਾ, ਚੀਕਾਂ। ਬੱਬੂ ਕੱਢ ਰਿਹਾ ਜਲੂਸ, ਅਸੀਂ ਜਾਣਾ ਵਾਪਸ।
ਚੰਗਾ
ਇਹ ਕਹਿੰਦਾ ਮੈਂ ਆਹ ਪੌੜੀ ਚੜੂਗਾ। ਆਹ ਦੇਖੋ, ਆਹ ਦੇਖੋ। ਓਏ ਆਪਾਂ ਉਹ ਨੀਚੇ ਵਾਲੀ ਜਾਵਾਂਗੇ ਬੱਬੂ, ਬਾਬੂ ਨੀਚੇ ਵਾਲੀ ਪੌੜੀ ਜਾਵਾਂਗੇ, ਉੱਪਰ ਉੱਪਰ ਹੀ ਚੜਨਾ ਪੁੱਤ।
ਅਬੂ ਤਾਂ ਵਾਪਸ ਆ ਰਹੇ ਪੁੱਤ, ਵਾਪਸ ਜਾ ਰਹੇ ਆ, ਆ ਜਾ।
ਆ ਜਾ, ਆ ਜਾ, ਚੱਲੋ ਚੱਲੀਏ। ਇਹਨੂੰ ਤਾਂ ਉਰੇ ਫ੍ਰੀ ਦੀਆਂ ਟੀਆਂ ਮਿਲ ਗਈਆਂ। ਦੇਖੀ ਆਦੇ ਉਂਗਲੀ ਚੜਾ ਰਿਹਾ, ਗੋਦੀ ਚੱਕ ਲੈ ਇਹਨੂੰ ਤਾਂ।
ਦੇਖੀ, ਮੇਰਾ ਹੱਥ ਕਹਿ ਰਿਹਾ ਮੈਨੂੰ ਛੱਡ ਦੇ।
ਬਾਬੂ ਨੇ ਕੱਢਿਆ ਮਾਲ ਚ ਜਲੂਸ ਔਰ ਲੱਤਾਂ ਹੀ ਇਕੱਠੀਆਂ ਕਰ ਲਈਆਂ।
ਮੈਨੂੰ ਹੁਣ ਸਿਰ ਮਾਰੂਗਾ, ਸਿਰ ਮਾਰੂਗਾ।
ਮੈਂ ਆਪਾਂ ਉਹ ਪੌੜੀ ਜਾਵਾਂਗੇ। ਲੋ ਜੀ, ਅਸੀਂ ਆ ਗਏ ਹੁਣ ਗੁਰਦੁਆਰਾ ਸਾਹਿਬ ਤੇ ਹੁਣ ਅਸੀਂ ਦੁਖਨਿਵਾਰਨ ਸਾਹਿਬ ਪਹੁੰਚ ਗਏ। ਸ਼ਾਪਿੰਗ ਜਿਹੜੀ ਉਹ ਇੱਕ ਦੋ ਸੂਟ ਲੈਣਾ ਤਾਂ ਉਹ ਲੈ ਆਏ। ਸਾਨੂੰ ਪਹਿਲਾਂ ਥੋੜੇ ਮਹਿੰਗੇ ਪੈ ਰਹੇ ਤੇ ਫਿਰ ਠੀਕ ਰੇਟ ਦੇ ਸਾਨੂੰ ਮਿਲ ਗਏ ਤੇ
ਹਾਂ ਫਿਰ ਹਾਂ, ਤੇ ਅਸੀਂ ਸੰਡੇ ਨੂੰ ਪਾ ਜਾਵਾਂਗੇ ਕਿਤੇ, ਉੱਥੇ ਤੁਹਾਨੂੰ ਪਾ ਕੇ ਦਿਖਾਵਾਂਗੇ ਕਿੱਦਾਂ।
ਫਿਰ ਦਿਖਾਵਾਂਗੇ
ਫਿਰ ਤੁਸੀਂ ਦੱਸਿਓ ਵੀ ਅਸੀਂ ਪਹਿਲੀ ਵਾਰ ਰੈਡੀਮੇਡ ਲਏ ਨੇ, ਕਿੱਦਾਂ ਦੇ ਲੱਗੇ।
ਹਾਂ ਵੀ ਕਿੱਦਾਂ ਦੇ ਲੱਗੇ ਹਨਾ। ਅਸੀਂ ਪਹਿਲੀ ਵਾਰ ਰੈਡੀਮੇਡ ਸੂਟ ਲਏ ਆ, ਹੁਣ ਤਾਂ ਅਸੀਂ ਸਿਲਾਈ ਕਰਵਾਉਣੀ ਹੈ ਤੇ ਹੁਣ ਅੰਦਰ ਅਸੀਂ ਮੱਥਾ ਟੇਕ ਲਈਏ, ਬਹੁਤ ਭੀੜ ਹੋ ਰਹੀ ਹੈ ਇੱਥੇ।
ਸਿਲਾਈ ਕਰਾਉਂਦੇ ਆ। ਬਹੁਤ
ਹੁਣ ਆ ਗਏ ਅਸੀਂ ਵਾਪਸ ਤੇ ਆਹ ਦੇਖੋ ਗਰਮੀ ਦਾ ਹਾਲ, ਮੂੰਹ ਦੇਖੋ ਪੂਰਾ ਪਸੀਨਾ ਪਸੀਨਾ ਹੋ ਗਿਆ, ਇੰਨੀ ਭੀੜ ਤੀ ਬਹੁਤ ਜ਼ਿਆਦਾ, ਅਸੀਂ ਤਾਂ ਬੁਰੀ ਤਰ੍ਹਾਂ ਭਿੱਜ ਗਏ ਹਨਾ, ਸਿਰ ਪਾਟਣ ਵਾਲਾ ਹੋ ਗਿਆ।
ਗਰਮੀ, ਗਰਮੀ ਬਹੁਤ ਜ਼ਿਆਦਾ ਸੀ। ਹੋਰ
ਕਿਉਂਕਿ ਅੱਗੇ ਤੇ ਤਾਂ ਨਾ ਵੀ ਅਗਲੇ ਮਹੀਨੇ ਤੇ ਐ ਵੀ ਸਵੇਰੇ ਸਾਜਰੇ ਪੰਜ ਵਜੇ ਹਨਾ, ਤੁਸੀਂ ਪੰਜ ਵਜੇ ਆਇਆ ਕਰੋ ਹਨਾ।
ਹਾਂ ਹਾਂ, ਅੱਜ ਵੀ ਉਹਨੇ ਟਾਈਮ ਫਿਰ ਮੈਂ ਦੱਸਤਾ ਨਾ ਆਪਾਂ ਨੇ ਉਹਦੇ ਕਰਕੇ ਵੀ।
ਹਾਂ ਵੀ ਕੰਮ ਸੀਗਾ ਹਨਾ, ਦੋ ਕੁ ਚੱਲ ਸੂਟ ਜੇ ਲੈਣੇ ਸੀਗੇ ਤਾਂ ਕਰਕੇ ਆਏ ਆ, ਨਹੀਂ ਤਾਂ ਸਵੇਰੇ ਪੰਜ ਵਜੇ ਆਂਦੇ।
ਹਾਂ, ਫਿਰ ਬਾਰ ਬਾਰ ਆਉਣਾ ਵੀ ਔਖਾ ਏ।
ਹਾਂ ਤੇ ਬਸ ਹੁਣ ਅਸੀਂ ਘਰ ਵਾਪਸ ਜਾ ਰਹੇ ਹਾਂ ਤੇ ਜਾਂਦੇ ਹੋਏ ਕੱਲ੍ਹ ਵਾਂਗੂ ਨਾ ਯੂਵੀ ਨੂੰ ਜਾਂਦੇ ਹੋਏ ਲੈ ਕੇ ਜਾਣਾ, ਪੂਰੇ ਪੂਰੇ ਟਾਈਮ ਤੇ ਚੱਲੇ ਆ। ਚੱਲ ਇੰਨਾ ਸ਼ੁਕਰ ਲੇਟ ਵੀ ਨਹੀਂ ਹੋਏ, ਹੁਣ ਜਾਂਦੇ ਵੀ ਉਹਨੂੰ ਬਿਠਾ ਲੈ ਜਾਂਗੇ।
ਹੋਰ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਘਰ ਜਾ ਕੇ। ਲਓ ਲੱਡੂ, ਬਾਪੂ ਨੇ ਡੱਬਾ ਦਿਆ ਗੁਰਦੁਆਰੇ ਚੋਂ,
ਬਾਪੂ ਨੇ
ਭੋਗ ਵੰਡ ਰਿਹਾ ਤਾਂ ਉੱਥੇ, ਕਹਿੰਦਾ ਮੇਰੀ ਦੋਤੀ ਹੈ ਡੱਬਾ ਦੇ ਦੋ।
ਮੇਰੀ ਚੁੰਨੀ ਤਾਂ ਹੈ, ਮੇਰੀ ਚੁੰਨੀ ਤਾਂ ਹੈ ਨਹੀਂ।
ਚੱਲ ਹੋਈ ਜਾਵੇ।
ਇਹਦਾ ਚਾਹ ਵੀ
ਫਿਰ ਉਹ ਇੱਕ ਡੱਬਾ ਪਿਆ ਤਾਂ ਬਾਕੀ ਵੰਡ ਰਹੇ ਤੇ ਬਾਹਰ ਸਾਰਿਆਂ ਸੰਗਤਾਂ ਨੂੰ, ਫਿਰ ਆਹ ਡੱਬਾ ਮੈਨੂੰ ਦਿੱਤਾ ਉਹਨੇ ਸਾਰੇ,
ਸਾਰੇ
ਕਹਿੰਦਾ ਲੱਡੂ ਲੈ ਜਾ। ਇੱਧਰ ਦੇਖੋ ਆਬੂ ਸਾਹਮਣੇ ਦੇਖ ਰਿਹਾ, ਆਲੂ ਕਚਾਲੂ ਰੋ ਰਹੇ ਥੇ।
ਆਲੂ ਕਚਾਲੂ ਦੇਖ ਰਿਹਾ ਅਭੀ ਤਾਂ ਆਲੂ ਕਚਾਲੂ ਹੈ, ਬੜਾ ਇੱਕ ਆਲੂ ਹੈ।
ਆਲੂ ਕਚਾਲੂ ਨਿਗਾਹ ਗੱਡੀ ਬੈਠਾ। ਸਾਰੇ ਕਹਿੰਦੇ ਨੇ ਵੀ ਅਬੂ ਨੂੰ ਟੀਵੀ ਘੱਟ ਦਿਖਾਇਆ ਕਰੋ, ਪਰ ਕੀ ਕਰੀਏ, ਇੱਕ ਤਾਂ ਗਰਮੀ ਬਹੁਤ ਹੈ, ਫਿਰ ਅੰਦਰ ਏਸੀ ਲਾ ਕੇ ਹੁਣ ਬੈਠੇ ਵੇ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ
ਹਟਦਾ ਨਹੀਂ ਇਹ, ਹਟਦਾ ਨਹੀਂ।
ਹੁਣ, ਤਾਂ ਕਰਕੇ ਸਾਨੂੰ ਹੁਣ ਮਜਬੂਰੀ ਨੂੰ ਅੰਦਰ ਬੈਠੇ ਰਹਿਣਾ ਪੈ ਰਿਹਾ। ਯੂਵੀ ਵੀ ਉਧਰ ਬਿਠਾ ਰੱਖਿਆ ਉਹਦੇ ਚਾਚੂ ਵਾਲੇ ਕਮਰੇ 'ਚ ਏਸੀ 'ਚ, ਇੱਧਰ ਆਬੂ ਬਿਠਾ ਰੱਖਿਆ ਟੀਵੀ ਲਾ ਕੇ, ਦੋਨੇ ਨਿਆਣੇ ਸੈੱਟ ਕਰਕੇ ਬਿਠਾਏ ਹੋਏ ਆ। ਐ ਨਿਗਾਹ ਗੱਡੀ ਪਈ।
ਰੱਖਿਆ
ਇਹ ਕਹਿੰਦਾ ਵੀ ਮੈਨੂੰ ਗੱਡੀ 'ਚ ਬਿਠਾਓ ਨਹੀਂ, ਮੋਟਰਸਾਈਕਲ ਤੇ ਲਿਜਾਓ।
ਨਾ, ਇਹ ਸਾਰਾ ਦਿਨ ਫਿਰ ਕੇ ਰੱਜਿਆ ਨਹੀਂ ਹਜੇ।
ਨਾ ਰੱਜਿਆ ਨਹੀਂ, ਉਹ ਸ਼ਿਕਾਰੀ ਹੋ ਗਿਆ ਬਸ।
ਆ ਦੇਖ ਲੈ।
ਆਲੂ ਕੱਢ ਲਿਆਂਦੇ
ਹਾਂ, ਕੱਢ ਲਏ।
ਪੀਚ ਇਹਨੂੰ ਕਿੱਥੇ ਲੈ ਕੇ ਜਾਈਏ ਹੁਣ?
ਬਾਹਰਲਾ ਸ਼ਿਕਾਰੀ ਹੋ
ਨਾ, ਉਹ ਹਜੇ ਠੰਡੇ ਹੋਣੇ ਬਸ, ਅੰਦਰ ਧਰਤੇ, ਧਰਨੇ ਤਾਂ ਸਵੇਰੇ ਹੀ ਹੈ।
ਚਾਬੀ ਤਾਂ ਹੈ ਨਹੀਂ।
ਨਾ ਛਿੱਲ ਲਿਆ ਮੈਂ ਗੱਡੀ ਚ।
ਪੀਚ ਇਹਨੂੰ ਕਿੱਥੇ ਲੈ ਕੇ ਜਾਈਏ?
ਕੱਦਾ ਰੋਲਾ ਪਾ ਰੱਖਿਆ, ਮੈਂ ਕਿਹਾ ਕਿਤੇ ਗਿਰ ਗਿਆ।
ਹਾਂ, ਨਾ ਗਿਰਿਆ ਕਾਹਨੂੰ ਆ, ਹਰਜਿੰਦਰ ਲੈ ਗਿਆ ਮੋਟਰਸਾਈਕਲ, ਸੈਲੀ ਲੈਣ ਗਿਆ ਤੀ।
ਨਾ।
ਟੀ ਭਾਲਦਾ, ਗੱਡੀਆਂ ਚਾਬੀਆਂ ਭਾਲਦਾ ਗੱਡੀ ਦੀਆਂ।
ਉਹਦੇ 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 ਉਹ ਦੇਖੀ, ਉਹ ਉਹਦੇ।
ਅੱਡਾ ਨਲਾਇਕ ਹੋ ਗਿਆ, ਸਿਰੇ ਦਾ ਨਲਾਇਕ ਹੋ ਗਿਆ ਇਹ।
ਇਹ ਕਿੱਥੇ ਚਾਮ ਅਰੇ ਅਰੇ ਮਾਰ ਟੱਕਰ ਟੱਕਰ ਮਾਰ
ਇਹ ਕੁੱਤੇ ਦਾ ਵੱਢਿਆ ਵਾ ਹੋ ਗਿਆ।
ਪਹਿਲਾਂ ਚੱਲ ਮੈਂ ਮੋਟਰਸਾਈਕਲ ਸਟਾਰਟ
ਟੱਕਰ ਟੱਕਰ ਮਾਰ ਮਾਰ
ਹਾਂ
ਕਰਦਾ, ਜਾਂ ਮੈਂ ਦੁੱਧ ਪਾਉਣ ਜਾਣਾ ਮੋਟਰਸਾਈਕਲ ਨਹੀਂ ਸਟਾਰਟ ਕਰਦਾ ਮੈਂ,
ਮਾਰ ਕਰ ਟੱਕਰ ਕਾਹਦੇ ਨਾਲ ਮਾਰੇਗਾ ਟੱਕਰ?
ਹਾਂ,
ਮਾਰ ਮਾਰ।
ਨਾਲ ਦੀ ਨਾਲ ਇਹਨੇ ਕੰਨ ਚੱਕ ਲਏ।
ਉਹ ਕੁੰਡਾ ਲਾ ਦੇ, ਕੁੰਡਾ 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 ਕੁੰਡਾ।
ਦੇਖੀ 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 ਦੇਖੀ, ਹਰਾਮੀ ਹੈ।
ਬਾਹਰ
ਨਾ ਨਾ, ਆ ਦੇ ਅਰੇ ਲਾਣ ਨਹੀਂ ਦੇ ਰਿਹਾ, ਹੱਥ ਫੜ ਲਾਣ ਨਹੀਂ ਦੇ ਰਿਹਾ। ਅਰੇ ਅਰੇ, ਖੋਲ ਰਿਹਾ, ਖੋਲ ਰਿਹਾ।
ਓਏ ਉਂਗਲੀ ਨਾ ਜੇ।
ਨਾ ਨਾ, ਨਹੀਂ ਆਣਾ। ਚੱਲ ਦੇਖੀ, ਮੈਨੂੰ ਚਿਮਟ ਰਿਹਾ,
ਓਏ ਓਏ ਓਏ,
ਮੈਨੂੰ ਧੱਕੇ ਮਾਰ ਰਿਹਾ।
ਤੈਂ ਲਾਇਆ ਬਾਹਰ।
ਬਸ ਵੀ ਬਾਹਰ ਨੂੰ ਭੱਜਾਂ।
ਬਾਈ, ਤੂੰ ਤਾਂ ਯੂਵੀ ਨਾਲੋਂ ਵੀ ਉੱਪਰ ਨੂੰ ਹੋ ਗਿਆ
ਆਹ ਪੌੜੀ 'ਚ ਖੜਾ, ਆਹ ਪੌੜੀਆਂ 'ਚ ਖੜਾ ਦੇ,
ਬਾਹਰ ਹੈ ਕੀ ਆ, ਮੈਨੂੰ ਸਮਝ ਨਹੀਂ ਆਉਂਦੀ। ਨਾ ਸਮਝ ਬਾਹਰ ਹੈ ਕੀ ਆ,
ਹੈ।
ਉਹ ਤਖਤੇ ਪਰ ਖੜਾ ਦੇ, ਤਖਤੇ ਪਰ ਖੜਾ ਦੇ।
ਬਾਹਰ ਹੈ ਕੀ ਆ, ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ।
ਚੱਲ ਚੱਲ ਚੱਲ
ਇਹ ਨਹੀਂ ਟਿਕਦਾ, ਲੈ ਜਾਓ ਇਹਨੂੰ, ਲੈ ਜਾਓ, ਇਹ ਨਹੀਂ ਟਿਕਦਾ। ਇਹ ਤਾਂ ਹੁਣ ਛਿੱਤਰ ਖਾ ਕੇ ਖੜੂਗਾ ਇਹ ਤਾਂ।
ਇੱਧਰ ਦਾ ਖਾਊਗੀ।
ਨਾ ਹਾਂ
ਇਹਨੂੰ ਨੀਂਦ ਆ ਰਹੀ ਹੈ,
ਚੱਲ ਚੱਲ।
ਹੈ,
ਉਹ ਨਾ ਰਿਹਾ ਮੂਰੇ।
ਅੱਜ ਸੋਇਆ ਨਹੀਂ, ਨੀਂਦ ਆ ਰਹੀ ਹੈ,
ਗਰਮੀ ਵੀ ਬਹੁਤ ਆ।
ਗਰਮੀ ਦਾ ਲਕੀਰਾਂ ਕਢਾਈਆਂ ਪਈਆਂ।
ਗਰਮੀ ਜ਼ਿਆਦੇ।
ਹੋਰ ਆ ਦੇਖੋ, ਯੂਵੀ ਦੀ ਚਾਚੀ ਨੇ ਯੂਵੀ ਨੂੰ ਪਲੇਟ ਤਿਆਰ ਕਰਕੇ ਦਈ ਹੈ। ਮੈਂ ਕਿਹਾ ਮੈਂ ਵੀ ਦਿਖਾ ਦਾਂ, ਯੂਵੀ ਦੀ ਚਾਚੀ ਨੇ ਯੂਵੀ ਨੂੰ ਪਲੇਟ।
ਪ੍ਰਿੰਟੀਆਂ ਕੱਢਿਆ ਪਰ ਆਹ।
ਭਿੰਡੀ ਉਦਣ ਖਾ ਗਿਆ, ਭੁੱਖ ਲੱਗ ਰਹੀ ਤੀ, ਅੱਜ ਨਹੀਂ ਖਾਂਦਾ।
ਮੈਂ ਕਿਹਾ ਚੱਲ ਤੈਨੂੰ ਇੱਕ ਇੱਕ ਤੀਹ ਚਾਲੀ ਮਿੰਟ ਦੀ ਸੈਕਿੰਡ ਦੀ ਵੀਡੀਓ ਬਣਾ ਕੇ ਤੈਨੂੰ ਪਲੇਟ ਦੇ ਦੇਣੀ।
ਹੋਰ ਕਿਆ ਫਿਰ ਫਰੀ ਇਹ ਦੇਖ, ਪਕੌੜੀਆਂ ਸ਼ੌੜੀਆਂ ਪਾ ਕੇ ਦਈਆਂ ਹਨਾ।
ਹਾਂ, ਪਕੌੜੀਆਂ ਮੈਂ ਟੇਸਟ ਕਰਾਂ।
ਚੱਲ ਖਾ ਲੈ, ਖਾ ਲੈ।
ਇੱਕ ਪੰਜਾਹ ਖਾਊਂਗਾ।
ਇਹਨੇ ਇੱਕ ਖਾਧਾ ਨਹੀਂ ਪਹਿਲਾਂ, ਫਿਰ ਤਾਂ ਲੈ ਲਾ ਪੁੱਤ।
ਨਾ, ਇਹਨੂੰ ਨਹੀਂ ਦਿਆ ਸਵੇਰ ਦਾ।
ਇੱਕ ਲੈ ਲੈ ਬਸ, ਇੱਕ ਛੱਡਦੀ ਮੈਂ, ਇੱਕ ਮੈਂ ਖਾ ਲੂੰਗੀ। ਬੀਬੀ ਨੇ ਤਾਂ ਖਾਣਾ ਨਹੀਂ, ਬੀਬੀ ਨੇ ਤਾਂ ਹੁਣ ਅੰਬ ਖਾਣਾ ਨਹੀਂ ਕਿਉਂਕਿ ਬੀਬੀ ਦੇ ਨਾ
ਤੇ ਇੱਥੇ ਛਾਲਾ ਜਿਹਾ ਨਿਕਲ ਜਾਂਦਾ ਹਨਾ, ਫਿਰ ਅੱਗੇ ਅੱਗੇ ਵੀ ਕਈ ਸਾਲ ਨਿਕਲਦਾ ਨਾ।
ਹੋਰ ਪਹਿਲਾਂ ਵੀ ਨਿਕਲਦਾ ਰਿਹਾ, ਐਤਕੀ ਤਾਂ ਉਹ ਜਾਮਣਾ ਤੇ ਹੋ ਗਿਆ ਜ਼ਹਿਰ ਉਹਦਾ।
ਪਰਸੋਂ ਜੋ ਉੱਥੇ ਨਾ ਬੀਬੀ ਦੇ ਉੱਥੇ ਅਸੀਂ ਜਾਮਣ ਆਈਆਂ ਤੀਆਂ ਮੇਰੀ ਦਰਾਣੀ ਦੇ ਪੇਕਿਆਂ ਤੋਂ, ਉੱਥੇ ਫਿਰ ਅਸੀਂ ਜਾਮਣ ਲਿਆਏ, ਮੈਂ ਅੰਬ ਵੀ ਲਿਆਏ ਤੇ ਜਾਮਣਾ ਵੀ ਲਿਆਏ, ਤੇ ਉਹ ਬੀਬੀ ਨੇ ਜਾਮਣ ਖਾ ਲਈ, ਐਡਾ ਛਾਲਾ ਹੋ ਗਿਆ, ਲਹੂ ਨਾਲ ਭਰ ਗਿਆ।
ਖਾਂਦੇ ਖਾਂਦੇ ਹੀ ਹੋ ਗਿਆ ਜ਼ਹਿਰ ਉਹਦਾ।
ਹੂੰ ਤੇ ਹੁਣ ਬੀਬੀ ਤਾਂ ਫਿਰ ਕਹਿੰਦੀ ਮੈਂ ਤਾਂ ਖਾਂਦੀ ਨਹੀਂ ਹੈਗੀ, ਯੂਵੀ ਨੂੰ ਦੇਤਾ, ਯੂਵੀ ਖਾਊਗਾ, ਮੈਂ ਬਾਅਦ ਚ ਖਾ ਲੂੰਗੀ। ਤੇ ਬਿਸਤਰੇ ਬਸ ਵਿਛਾ ਲਏ, ਸ਼ਾਮ ਦੀ ਰੋਟੀ ਪਾਣੀ ਅਸੀਂ ਸਾਰਾ ਕੁਝ ਖਾ ਲਿਆ। ਤੇ ਹਾਂ, ਮੈਂ ਕੱਲ੍ਹ ਨੂੰ ਜਾਵਾਂਗੇ ਅਸੀਂ ਉੱਥੇ, ਕੱਲ੍ਹ ਬੀਬੀ ਅਸੀਂ ਚੰਡੀਗੜ੍ਹ ਚੱਲੇ ਆਂ ਲੇਕ ਤੇ।
ਉਹਦੇ ਉੱਥੇ ਕੇ ਲੈਣ ਜਾਵਾਂਗੇ?
ਘੱਟੋ ਘੱਟ ਜਦ ਵੀ ਬੀਬੀ ਉਹਨਾਂ ਨੂੰ ਦੱਸਦੇ ਆ, ਹਨਾ, ਗੱਲ ਕਰਦੇ ਵੀ ਕੱਲ੍ਹ ਨੂੰ ਅਸੀਂ ਜਾ ਰਹੇ ਆ, ਸਾਨੂੰ ਉੱਥੇ ਬਾਰ-ਬਾਰ ਪੁੱਛਦੇ ਕੀ ਆ ਉੱਥੇ, ਕਿਆ ਹੈ ਉੱਥੇ, ਹੈ ਐ ਬੀਬੀ।
ਪਤਾ ਹੀ ਨਹੀਂ ਹੈਗਾ ਮੈਨੂੰ ਵੀ ਕਿ ਕੀ ਆ ਉੱਥੇ।
ਬੀਬੀ ਉਹਨੇ ਸਾਨੂੰ ਨਾ ਪਟਿਆਲੇ ਤੱਕ ਮਸਾਂ ਜਾਣ ਦਿੰਦੇ ਨੇ, ਵੀ ਉਹ ਵੀ ਬਸ ਪੁੱਛੀ ਜਾਣਗੇ ਕੀ ਕਰਨ ਜਾਣਾ ਏ, ਕਦ ਆ ਰਹੇ ਆ, ਫੋਨ ਕਰ ਕਰ ਪੁੱਛੀ ਜਾਣਗੇ ਹਨਾ। ਚੱਲ ਅਸੀਂ ਕਹਿੰਦੇ ਵੀ ਸਾਨੂੰ ਮਾੜਾ ਮੋਟਾ ਤਾਂ ਜਾਣ ਦਿਆ ਕਰੋ, ਘੁੰਮਣ ਦਿਆ ਕਰੋ, ਵੀ ਸਾਰੀ ਦੁਨੀਆ ਜਾਂਦੀ ਆ ਹਨਾ, ਅਸੀਂ ਕਿਤੇ ਵੀ ਰਿਸ਼ਤੇਦਾਰੀ ਤੋਂ ਬਿਨਾਂ ਅਸੀਂ ਕਿਤੇ ਜਾਂਦੇ ਨਹੀਂ ਹੈਗੇ ਹਨਾ। ਤੇ ਮੈਂ ਕਿਹਾ ਵੀ ਚੱਲ ਸਾਨੂੰ ਜਾਣ ਦਿਓ ਹੁਣ। ਫਿਰ ਅਸੀਂ ਜਾਣਾ ਹੈ ਹੁਣ ਚੰਡੀਗੜ੍ਹ ਬੀਬੀ ਲੇਕ ਤੇ। ਤੂੰ ਜਾਣਾ, ਤੂੰ ਚੱਲ।
ਮੈਂ ਕਹਾ ਕੀ ਕਰੂੰਗੀ, ਆ ਮਸ਼ੀਨਰੀ ਚੱਲ ਰਹੀ ਆ, ਡਰ ਲੱਗਦਾ ਹੈ। ਆਪਣੇ ਘਰੇ ਹੀ ਰਾਮ ਰਾਮ ਕਰੀ ਜਾਓ।
ਮਸ਼ੀਨਰੀ ਤਾਂ ਹੁਣ ਵੀ ਐ, ਮਸ਼ੀਨਰੀ ਕਿਹੜਾ ਰੁਕਦੀ ਆ ਹਨਾ, ਮਸ਼ੀਨਰੀ ਤਾਂ ਦੂਏ ਨੂੰ ਰੋਕਦੀ ਆ ਵੀ ਤੁਸੀਂ ਰੁਕ ਜਾਓ, ਅਸੀਂ ਤਾਂ ਚੱਲਾਂਗੇ।
ਅਸੀਂ ਤਾਂ ਚੱਲਾਂਗੇ, ਡਰ ਲੱਗਦਾ ਧੀਏ।
ਅਸੀਂ ਕੱਲ ਡਰ ਤਾਂ ਉਹ ਲੱਗਦਾ ਹੁਣ ਜਿਵੇਂ ਅਸੀਂ ਵੀ ਜਾਵਾਂਗੇ ਸਾਨੂੰ ਵੀ ਲੱਗੂਗਾ ਡਰ, ਪਰ
ਤੁਸੀਂ ਤਾਂ ਉੱਥੇ ਜਾਓਗੇ, ਮੌਜਾਂ ਗੱਲ ਗੱਲਾਂ ਮਾਰੋਗੇ, ਸਾਨੂੰ ਤਾਂ ਫਿਕਰ ਹੋਗਾ ਘਰਾਂ ਵੀ ਕਾਦ ਸੁੱਖ ਸਾਂਦ ਗੱਲ ਮੁੜਿਆ ਹੁਣ, ਸੁੱਖ ਸਾਂਦ ਗੱਲ ਮੁੜਿਆ ਹੁਣ ਘਰਾਂ।
ਵੀ ਕਦ ਮੁੜ ਕੇ ਆਉਂਗੇ ਹਨਾ। ਆ ਤਾਂ ਬੀਬੀ ਨਾ ਹੁਣ ਮਾੜਾ ਮੋਟਾ ਨਿਕਲ ਦੇ ਦਿੰਦੀ ਆ, ਮੈਨੂੰ ਲੱਗਦਾ ਜਦ ਮੇਰਾ ਵਿਆਹ ਹੋਇਆ ਤਾਂ ਚਾਰ ਪੰਜ ਸਾਲ ਹਨਾ, ਪਟਿਆਲੇ ਤੱਕ ਵੀ ਜੇ ਕੋਈ ਦੋਹਾਂ ਪੁੱਤਿਆਂ ਚੋਂ ਬੀਬੀ ਦੇ ਚਲੇ ਜਾਂਦਾ ਤਾਂ ਜਦੇ ਫੋਨ ਕਰੋ, ਆਏ ਨਹੀਂ ਹਜੇ ਤੱਕ, ਫੋਨ ਕਰੋ, ਹਜੇ ਤੱਕ ਆਏ ਨਹੀਂ, ਫੋਨ ਕਰੋ।
ਮੈਂ ਤਾਂ ਪਹਿਲੀ ਸ਼ੁਰੂ ਤੇ ਨਹੀਂ ਜਾਣ ਦਿੱਤੇ ਤੇ ਛੋਟੇ ਛੋਟੇ, ਕਹਿੰਦੀ ਸੀ ਨਾ ਡਰ ਲੱਗਦਾ ਕੋਈ ਬੱਸ ਮਾਰ ਜੂਗੀ ਫੇਰ ਪਟਿਆਲੇ, ਕੋਈ ਰਕਸ਼ੇ ਵਾਲਾ ਵੀ ਮਾਰ ਜੂਗਾ ਖਾਏ।
ਕੋਈ ਕਹਿ ਮਾਰ ਜੂਗੀ ਕੋਈ ਹਨਾ। ਹੁਣ ਹੁਣ ਬੀਬੀ ਐ ਵੀ ਹੁਣ ਅਸੀਂ ਤਾਂ ਚੱਲ ਇੱਥੇ ਤੱਕ ਜਾਣਾ ਏ, ਚੰਡੀਗੜ੍ਹ ਜਾਣਾ ਆਮ ਜੀ ਗੱਲ ਹੋ ਗਈ ਆਪਣੇ ਪਟਿਆਲੇ ਤੋਂ ਚੰਡੀਗੜ੍ਹ। ਜਿਹੜੇ ਹੁਣ ਬਾਹਰਲੇ ਦੇਸ਼ਾਂ ਨੂੰ ਚਲੇ ਜਾਂਦੇ ਆ ਮਾਂ ਬਾਪ ਨੂੰ ਛੱਡ ਕੇ।
ਉਹ ਮੂਰਖ ਨੇ ਜਿਹੜੇ ਟੱਬਰ ਨੂੰ ਛੱਡ ਕੇ ਵਗ ਜਾਂਦੇ ਨੇ ਮਾਂ ਬਾਪਾਂ ਨੂੰ, ਘਰਾਂ ਖੇਤੀ ਕਰਨ ਆਪਣੀ ਆਰਾਮ ਗੈਲ, ਉੱਥੇ ਕੀ ਮਿਲਦਾ।
ਫਿਰ ਹੁਣ ਉਰੇ ਉਰੇ ਖੇਤੀਆਂ ਵੀ ਨਹੀਂ ਹੁੰਦੀਆਂ, ਹੁਣ ਖੇਤੀ 'ਚ ਕਹਿੰਦੇ ਕੁਝ ਬਚਦਾ ਨਹੀਂ, ਨੌਕਰੀਆਂ ਨਹੀਂ ਹੈਗੀਆਂ, ਫਿਰ ਅਗਲਾ ਬਾਹਰ ਭੇਜ ਦਿੰਦਾ।
ਮਾਂ ਬਾਪ ਤੜਫੀ ਜਾਂਦੇ ਨੇ ਬੈਠੇ ਉਰੇ, ਜਾਂ ਸਿਆਣੇ ਹੋ ਜਾਂਦੇ ਨੇ ਜਾਂ ਤੜਫਦੇ ਨੇ।
ਮਾਂ ਬਾਪ ਫਿਰ
ਹੁਣ ਤਾਂ ਮਾਂ ਬਾਪ ਕੁਰਸੀਆਂ ਮਾਰਾਂਗੇ ਆਪਾਂ ਵੀ ਚਲੇ ਗਏ, ਅਸੀਂ ਸੌਖੇ ਹੋ ਗਏ, ਬੜੇ ਦੋ ਖਾਂਦੇ ਆ, ਦੋ ਪਕਾਉਂਦੇ ਆ, ਦੋ ਖਾਂਦੇ ਆ।
ਵੀ ਕੈਨੇਡਾ ਚਲੇ ਗਏ, ਸੌਖੇ ਹੋ ਗਏ। ਹਾਂ ਹਾਂ, ਸਹੀ ਗੱਲ ਹੈ।
ਜਦ ਮੰਜੇ ਰਵਾਈਂਦੇ ਨੇ ਜਦ ਪੋਤੇ ਯਾਦ ਆਉਂਦੇ ਨੇ।
ਜਦ ਯਾਦ ਆਉਂਦੇ ਨੇ ਨਾ, ਫਿਰ ਉੱਧਰ ਕੋਈ ਸਾਂਭਦਾ ਏ, ਕਿਉਂਕਿ ਉੱਧਰ ਬਿਜ਼ੀ ਉਹ ਇੰਨੇ ਨੇ ਜ਼ਿਆਦਾ ਵੀ ਸਾਂਭ ਹੀ ਨਹੀਂ ਸਕਦੇ, ਆਪਣਾ ਹੀ ਖਰਚਾ ਮਸਾਂ ਕੱਢ ਰਹੇ ਨੇ ਹਨਾ।
ਨਾ। ਹਾਂ।
ਦੇਖ ਲਓ ਹਮ, ਬੀਬੀ ਨੂੰ ਸਾਰਾ ਪਤਾ।
ਜ਼ਿਆਦਾ ਯਾਦ ਆਉਂਦਾ ਹੈਗਾ।
ਦੇਖੋ, ਜਿਹੜੇ ਜਿਵੇਂ ਕੈਨੇਡਾ 'ਚ ਗਏ ਹੋਏ ਨੇ ਹਨਾ ਬੀਬੀ, ਕਹਿੰਦੇ ਨੇ ਉੱਥੇ ਉੱਥੇ ਕੋਈ ਕੰਮ ਨਹੀਂ ਹੈਗਾ ਹਨਾ।
ਕੀ ਕੰਮ ਆ, ਭੁੱਖੇ ਮਰ ਰਹੇ ਨੇ, ਮਾਂ ਬਾਪ ਕਦਾੜੀਆਂ ਮਾਰ ਰਹੇ ਨੇ, ਮਾਰੇ ਪੁੱਤ ਪੈਸੇ ਭੇਜ ਰਹੇ ਨੇ, ਮਾਰੇ ਕੁੜੀਆਂ ਪੈਸੇ ਭੇਜ ਰਹੀਆਂ ਨੇ।
ਹਾਂ
ਆ ਪੈਸੇ ਲੋਕਾਂ ਦੇ ਸੁਣਦੇ ਆ ਵੀ ਕੁਛ ਨਹੀਂ ਹੈਗਾ, ਉਹ ਮੰਗਾ ਰਹੇ ਨੇ ਪੈਸੇ।
ਹਾਂ। ਕੁਛ ਨੀ। ਹਾਂ, ਆਹ ਗੱਲ ਸਹੀ ਹੈ ਬੀਬੀ ਦੀ ਵੀ ਉੱਥੇ ਲੋਕਾਂ ਦੇ ਸੁਣਦੇ ਆ ਰਹੇ ਆ ਹਨਾ ਆਪਾਂ। ਹੁਣ ਦੇਖੋ ਲੋਕਾਂ ਨੇ ਕੀ ਬਾ- ਜਿੰਨੇ ਵੀ ਕੈਨੇਡਾ ਗਏ, ਹਰ ਕੋਈ ਕਮੈਂਟਾਂ 'ਚ ਵੀ ਸਾਨੂੰ ਕਮੈਂਟ ਵੀ ਕਰਦੇ ਨੇ ਵੀ ਇੱਥੇ ਆਇਓ ਨਾ, ਕੁਛ ਨਹੀਂ ਹੈਗਾ। ਜੇ ਅਸੀਂ ਮਜ਼ਾਕ ਮਜ਼ਾਕ 'ਚ ਵੀ ਕਹਿ ਦਿੰਦੇ ਆ ਵੀ ਅਸੀਂ ਤਾਂ ਆ ਰਹੇ ਆ, ਵੀ ਸਾਡਾ ਬ- ਅਸੀਂ ਲਾ- ਵੀ ਜੇ ਬਣ ਗਿਆ ਤਾਂ ਅਸੀਂ ਆਵਾਂਗੇ, ਸਾਨੂੰ ਕਮੈਂਟਾਂ 'ਚ ਭੈਣ ਭਾਈ ਏਦਾਂ ਕਹਿੰਦੇ ਵੀ ਉਰੇ ਨਾ, ਉਰੇ ਕੋ ਕੱਖ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਜਿਨ੍ਹਾਂ ਦੇ ਫੋਨ ਆਉਂਦੇ ਨੇ ਹਨਾ, ਫੋਨ ਵੀ ਆਉਂਦੇ ਨੇ ਕਈ ਸਬਸਕ੍ਰਾਈਬਰਸ ਦੇ, ਉਹ ਵੀ ਕਹਿੰਦੇ ਨੇ ਵੀ ਇੱਥੇ ਨਾ ਆਇਓ, ਕੁਛ ਨਹੀਂ ਹੈਗਾ ਉਰੇ। ਜਿਹੜੇ ਅਮਰੀਕਾ ਤੋਂ ਆਉਂਦੇ ਨੇ ਉਹ ਕਹਿੰਦੇ ਨੇ ਵੀ ਇੱਥੇ ਆਓ, ਇੱਥੇ ਸਭ ਕੁਝ ਹੈ, ਕੈਨੇਡਾ 'ਚ ਕੁਝ ਨਹੀਂ ਹੈਗਾ, ਉੱਥੇ ਨਾ ਜਾਓ ਤਾਂ ਨਰਕ ਆ।
ਨਾ
ਇੰਨਾ ਬੁਰਾ ਹਾਲ ਹੈ, ਨਿਆਣੇ ਰੋ ਰਹੇ ਨੇ ਨਾ ਬੀਬੀ।
ਜਿਹੜੇ ਪਹਿਲਾਂ ਦੇ ਗਏ ਵੇ ਨੇ ਨਾ, ਉਹ ਦੱਸਦੇ ਨੇ ਉਹਨਾਂ ਕੇ ਧੀ ਪੁੱਤ ਮਾਂ ਬਾਪ ਵੀ ਉੱਥੇ ਕੁਛ ਨਹੀਂ ਹੈ।
ਹੂੰ ਹੂੰ ਹੂੰ
ਹੁਣ ਜਿਹੜੇ ਪਹਿਲਾਂ ਵਗ ਗਏ, ਉਹ ਸੈੱਟ ਹੋ ਗਏ ਉੱਥੇ, ਉਹਨਾਂ ਦੇ ਮੂਹਰੇ ਕੰਮ ਕਰ ਰਹੇ ਨੇ ਆਪਣੇ ਪੰਜਾਬੀਆਂ ਦੇ ਪੰਜਾਬੀ।
ਹਾਂ, ਸੈੱਟ ਹੋ ਗਏ, ਹਾਂ। ਹਾਂ, ਪੰਜਾਬੀ ਮੂਹਰੇ ਕੰਮ ਕਰ ਰਹੇ ਨੇ ਵੀ ਜਿਹੜੇ ਜਿਹੜੇ ਉਹ ਐ ਉਹ ਆਪਣੇ ਕਹਿੰਦੇ ਭੈਣ ਭਾਈਆਂ ਦਾ ਰੱਖ ਲੈਂਦੇ ਨੇ ਹਨਾ, ਉਹ ਅਗਲੇ ਹੋਰਾਂ ਨੂੰ ਕਿੰਨਾ ਕੁ ਕੰਮ ਦੇ ਦੇਣ ਹਨਾ, ਉੱਥੇ ਕੰਮ ਹੀ ਨਹੀਂ ਹੈਗਾ।
ਉਹ ਤਨਖਾਹ ਹੀ ਨਹੀਂ ਦਿੰਦੇ ਚੱਜ ਦੀ।
ਹਾਂ, ਤਨਖਾਹਾਂ ਹੀ ਨਹੀਂ ਉੱਥੇ ਤਾਂ, ਬਸ ਬੁਰਾ ਹੀ ਹਾਲ ਆ ਹਨਾ। ਆਪਣੇ ਦੇਖੋ ਐ- ਇੱਧਰ ਤਾਂ ਚੱਲ ਐ ਮਾੜਾ ਮੋਟਾ ਮਿਲ ਵੀ ਜਾਊਗਾ, ਉੱਧਰ ਤਾਂ ਕਹਿੰਦੇ ਜਮਾ ਹੀ ਨਹੀਂ ਮਿਲਦਾ।
ਇੱਥੇ ਤਾਂ ਧੀਏ ਇੱਕ ਬੰਦਾ ਤਾਂ
ਹੁਣ ਇਹ ਕਮੈਂਟ ਕਰਕੇ ਤੁਸੀਂ ਵੀ ਦੱਸੋ ਵੀ ਸੱਚ ਹੈ ਜਾਂ ਝੂਠ ਹੈ ਵੀ ਉੱਧਰ ਕੁਝ ਨਹੀਂ ਹੈਗਾ। ਕਈ ਲੋਕ ਨਾ ਮੰਨਦੇ ਨਹੀਂ ਹੈਗੇ, ਕਹਿੰਦੇ ਨੇ ਵੀ ਤੁਸੀਂ ਵੀ ਤਾਂ ਗਏ ਵੇ ਐ ਹਨਾ, ਜਾਈ ਜਾਂਦੇ ਨੇ, ਜਾਈ ਜਾਂਦੇ ਨੇ, ਲਾਈ ਲੱਗ ਜਾਈ ਜਾਂਦੇ ਨੇ ਹਨਾ, ਪਰ ਉੱਥੇ ਜਾ ਕੇ ਫਿਰ ਅ, ਪਛਤਾਉਂਦੇ ਨੇ, ਸਾਲ ਸਾਲ ਦੋ ਦੋ ਸਾਲ ਵਿਹਲੇ ਬੈਠੇ ਰਹਿੰਦੇ ਨੇ ਘਰ।
ਆਹ ਦੇਖੋ ਅੰਬ, ਅੰਬ ਖਾ ਰਿਹਾ ਹੁਣ।
ਆਹੋ।
ਸਾਰੇ ਹੀ ਪੱਤਾ ਤਾਰ ਦਿੰਦਾ, ਗੁਠਲੀਆਂ ਰੱਖ ਲੈਂਦਾ।
ਇਹਨੇ ਇਹ ਇਹਦਾ ਕੰਮ ਆ, ਇਹ ਇਹਨੇ ਸਾਰਾ ਛਿੱਲ ਕੇ ਫੇਰ ਖਾਣਾ ਹੈ ਸਾਰਾ। ਇਹਦਾ ਹਰ ਇੱਕ ਫਰੂਟ ਦਾ ਹੀ ਕੰਮ ਹੈ, ਸਾਰਾ ਛਿੱਲ ਕੇ ਫੇਰ ਖਾਊਗਾ। ਚਲੋ ਹੁਣ ਅੱਜ ਵੀਡੀਓ ਲੰਬੀ ਹੋ ਗਈ ਹੋਣੀ ਤੇ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਕੋਈ ਗੱਲ ਨਹੀਂ, ਬੀਬੀ ਨੂੰ ਤਾਂ ਟੈਨਸ਼ਨ ਹੁੰਦੀ ਹੈ, ਬੀਬੀ ਨੂੰ ਸਭ ਦੀ ਹੁੰਦੀ ਹੈ, ਸਾਡੀ ਉਹ ਨਹੀਂ ਹੁੰਦੀ, ਸਭ ਦੀ ਹੁੰਦੀ ਹੈ ਹਨਾ। ਆਪਣੇ ਧੀਆਂ ਪੁੱਤਾਂ ਨੂੰ ਸੇਫ ਰੱਖੋ ਬ- ਵੀ ਸਭ ਦੇ ਧੀ ਪੁੱਤ ਸਹੀ ਰਹਿਣ।
ਸਭ ਦੀ ਹੁੰਦੀ ਆ ਮਿਹਨਤਾਂ।
ਸਿਆਣੇ ਬੰਦੇ ਤਾਂ ਸਾਰਿਆਂ ਦੀ ਹੁੰਦੀ ਹੁੰਦੀ ਆ ਹਨਾ, ਕਿਉਂਕਿ ਜਿਹੜੇ ਦੂਜੇ ਵੀ ਆ ਬੀਬੀ ਕਹਿੰਦੀ ਉਹ ਵੀ ਆਪਣੇ ਧੀਆਂ ਪੁੱਤਾਂ ਵਰਗੇ ਹੀ ਹੁੰਦੇ ਨੇ। ਤੇ ਹੁਣ ਕੱਲ੍ਹ ਨੂੰ ਜਾਵਾਂਗੇ ਅਸੀਂ ਘੁੰਮਣ ਤੇ ਉੱਥੇ ਲੇਕ ਤੇ ਜਾਵਾਂਗੇ ਪਹਿਲਾਂ, ਬਾਅਦ ਚ ਦੇਖਦੇ ਕਿੱਥੇ ਜਾਵਾਂਗੇ। ਬਾਕੀ ਮੌਸਮ ਦੇ ਹਿਸਾਬ ਨਾਲ ਹੋਊਗਾ ਵੀ ਕਈ ਵਾਰ ਲੇਕ ਬੰਦ ਹੋ ਜਾਂਦੀ ਆ ਹਨਾ, ਮੌਸਮ ਜੇ ਖਰਾਬ ਹੁੰਦਾ। ਕੋਈ ਗੱਲ ਨਹੀਂ, ਦੇਖਾਂਗੇ ਕਿਤੇ ਤਾਂ ਜਾਵਾਂਗੇ ਫਿਰ। ਖੁਸ਼ੀ ਯੂਵੀ ਨੂੰ ਛੁੱਟੀ ਆ ਵੀ ਚੱਲ ਲੈ ਜਾਂਦੇ ਆ। ਤੇ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਬੀਬੀ ਦੀਆਂ ਗੱਲਾਂ ਜ਼ਰੂਰ ਪਸੰਦ ਆਉਂਗੀਆਂ ਤੇ ਇਹਨਾਂ ਗੱਲਾਂ ਤੇ ਗੌਰ ਵੀ ਕਰਿਓ। <laughs> ਤੇ ਹੁਣ ਕ- ਹੁਣ ਬਸ ਇੱਥੋਂ ਤੱਕ ਵੀਡੀਓ the and ਕਰਦੇ ਆ। ਵੀਡੀਓ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਕਰਿਓ ਚੈਨਲ ਨੂੰ ਪਲੀਜ਼, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੀਆਂ ਆਪਣੀਆਂ ਮਤਲਬ ਉਹ ਕਮੀ ਪੇਸ਼ੀਆਂ ਸਾਡੀਆਂ ਮਤਲਬ ਜ਼ਰੂਰ ਦੱਸਿਆ ਕਰੋ। ਤੇ ਹੁਣ ਮਿਲਾਂਗੇ ਅਗਲੇ ਵਲੋਗ 'ਚ।